ਪੰਜਵੇਂ ਪਾਤਸ਼ਾਹ ਜੀ ਆਪ ਜਿਸ ਵੇਲੇ ਅਕਾਲ ਪੁਰਖ ਵਾਹਿਗੁਰੂ ਬਾਰੇ ਬਿਆਨ ਕਰ ਰਹੇ ਸਨ, ਇੱਕ ਬੰਦਾ ਆ ਕੇ ਕਹਿੰਦਾ, ਜੀ ਮਹਾਰਾਜ ਤੁਸੀਂ ਪ੍ਰਮਾਤਮਾ ਬਾਰੇ ਬੜਾ ਬਿਆਨ ਕਰਦੇ ਹੋ, ਉਹਦੀ ਬੜੀ ਮਹਿਮਾ ਗਾਉਂਦੇ ਹੋ, ਆਪ ਜੀ ਨੇ ਅਕਾਲ ਪੁਰਖ ਪ੍ਰਮਾਤਮਾ ਨੂੰ ਵੇਖਿਆ। ਹੁਣ ਸਤਿਗੁਰਾਂ ਨੂੰ ਸਵਾਲ ਕਰਨਾ ਕੋਈ ਬਹੁਤ ਧਾਰਮਿਕ ਪ੍ਰਵਿਰਤੀ ਦਾ ਹੋਵੇਗਾ, ਜਗਿਆਸੂ ਹੋਏਗਾ ਜਾਂ ਫਿਰ ਬਹੁਤ ਤਰਕਸ਼ੀਲ ਹੋ ਸਕਦਾ। ਪਰ ਜਿਸ ਪ੍ਰਕਾਰ ਦਾ ਉੱਤਰ ਮਹਾਰਾਜ ਨੇ ਦਿੱਤਾ ਨਾ, ਉਸ ਅਨੁਸਾਰ ਲੱਗਦਾ ਕੋਈ ਪ੍ਰੇਮ ਭਾਵਨਾ ਵਾਲਾ ਹੋਏਗਾ, ਕਿਉਂਕਿ ਜਿਹੜਾ ਤਰਕ ਵਾਲਾ ਨਾ ਉਹਨੂੰ ਬਹੁਤਾ ਕਲੀਅਰ ਉੱਤਰ ਦੇਣ ਦੀ ਜ਼ਰੂਰਤ ਹੈ ਨਹੀਂ, ਪਰ ਜਿਹੜਾ ਪ੍ਰੇਮ ਭਾਵਨਾ ਵਾਲਾ ਹੋਵੇ ਉਹਦੇ ਸਾਹਮਣੇ ਐਕਸੈਪਟ ਕਰਨਾ, ਇਹ ਪ੍ਰਵਾਨ ਕਰਨਾ ਕਿ ਹਾਂ ਮਹਾਰਾਜ ਨੇ ਕਿਹਾ, ਕਹਿਣ ਲੱਗੇ ਵੀ ਤੂੰ ਪੁੱਛ ਰਿਹਾ ਪ੍ਰਮਾਤਮਾ ਨੂੰ ਵੇਖਿਆ, ਬਿਲਕੁਲ। ਸਤਿਗੁਰ ਪਾਤਸ਼ਾਹ ਨੇ ਕਿਹਾ, ਮੈਂ ਪੇਖਿਓ ਰੀ ਉੱਚਾ, ਮੋਹਨ ਸਭ ਤੇ ਉੱਚਾ। ਮੈਂ ਵੇਖਿਆ ਹੈ ਅਕਾਲ ਪੁਰਖ ਪ੍ਰਮਾਤਮਾ ਨੂੰ ਔਰ ਉਹ ਸਭ ਤੋਂ ਉੱਚਾ ਹੈ। ਉਸਨੇ ਆਪਣੇ ਆਪ ਵਿੱਚ ਬਾਕੀ ਸਾਰੀ ਦੁਨੀਆ ਹੇਠਾਂ ਰੱਖੀ ਹੈ। ਅਕਾਲ ਪੁਰਖ ਪ੍ਰਮਾਤਮਾ ਉਦੋਂ ਤੋਂ ਹੈ ਪਿਆਰਿਓ, ਜਿਸ ਨੂੰ ਵਿਗਿਆਨ ਇਹ ਕਹਿੰਦਾ ਵੀ ਇਹ ਧਰਤੀ ਹੈ ਨਹੀਂ ਸੀ। ਕਦੋਂ ਤੱਕ ਨਹੀਂ ਸੀ ਇਹਦਾ ਕੋਈ ਪੱਕਾ ਸਮਾਂ ਨਹੀਂ, ਪਰ ਇੱਕ ਵਕਤ ਐਸਾ ਸੀ ਕਿ ਇਹ ਸੰਸਾਰ ਨਹੀਂ ਸੀ, ਪਰ ਉਦੋਂ ਪ੍ਰਮਾਤਮਾ ਸੀ। ਇੰਨਾ ਕੁ ਉੱਚਾ ਹੈ ਉਹ, ਇੰਨਾ ਕੁ ਵੱਡਾ ਹੈ। ਖਸਮਾਨਾ ਔਰ ਖਸਮ ਹੋਣਾ ਇਹ ਉਹ ਅਵਸਥਾਵਾਂ ਹਨ ਪਿਆਰਿਓ, ਕਦੋਂ ਤੋਂ ਪ੍ਰਮਾਤਮਾ, ਜਦੋਂ ਸੂਰਜ ਨਹੀਂ ਸੀ, ਚੰਦਰਮਾ ਨਹੀਂ ਸੀ, ਤਾਰੇ ਨਹੀਂ ਸੀ, ਇਹ ਸੰਸਾਰ ਨਹੀਂ ਸੀ। ਤੇ ਬਾਣੀ ਨੇ ਲਿਖਿਆ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨ ਨਾ ਹੁਕਮ ਅਪਾਰਾ। ਕੁਛ ਵੀ ਨਹੀਂ ਸੀ, ਸਿਰਫ ਧੁੰਦਕਾਰ ਹੀ ਫੈਲਿਆ ਸੀ। ਔਰ ਇਹ ਵੀ ਥੋੜੇ ਸਮੇਂ ਤੱਕ ਨਹੀਂ, ਮਹਾਰਾਜ ਨੇ ਇਹ ਵੀ ਲਿਖਿਆ ਹੈ, ਜੁਗ ਛੱਤੀ ਕੀਓ ਗੁਬਾਰਾ, ਸਭ ਮੈਂ ਪਸਰਿਆ ਬ੍ਰਹਮ ਪਸਾਰਾ। ਗੁਬਾਰ ਸੀ ਪਰ ਕੇਵਲ ਪ੍ਰਮਾਤਮਾ ਜ਼ਰੂਰ ਸੀ, ਉਹਦੀ ਮੌਜੂਦਗੀ ਸੀ। ਤੇ ਜੇ ਅਕਾਲ ਪੁਰਖ ਦੀ ਮੌਜੂਦਗੀ, ਇਸੇ ਲਈ ਸਤਿਗੁਰ ਪਾਤਸ਼ਾਹ ਜੀ ਬੜੇ ਵਿਸ਼ਵਾਸ ਦੇ ਨਾਲ, ਬੜੇ ਭਰੋਸੇ ਦੇ ਨਾਲ ਇਸ ਸੰਸਾਰ ਨੂੰ ਇਹ ਬਿਆਨ ਕਰਦੇ ਨੇ। ਹਾਲਾਂਕਿ ਸੰਸਾਰ ਵਿੱਚ ਕਈ ਤਰ੍ਹਾਂ ਦੀਆਂ ਪਰੰਪਰਾਵਾਂ ਚੱਲ ਪਈਆਂ, ਦੁਨੀਆ ਅੱਜਕੱਲ੍ਹ ਅਲੱਗ ਢੰਗ ਦੇ ਨਾਲ ਹੀ ਸੋਚਣ ਦੀ ਪ੍ਰਵਿਰਤੀ ਵਿੱਚ ਆ ਗਈ ਹੈ। ਜ਼ਿਆਦਾਤਰ ਲੋਕ ਹੁਣ ਜੋ ਸੋਚਦੇ ਨੇ ਉਹ ਦੁਨਿਆਵੀ ਤੌਰ ਤੇ ਕੇਵਲ ਮਾਇਆਵੀ ਸੋਚ ਬਣ ਗਈ, ਤੇ ਮਾਇਆਵੀ ਸੋਚ ਵਿੱਚ ਪਰਮਾਤਮਾ ਨਹੀਂ ਆਉਂਦਾ। ਕੁਝ ਐਸੇ ਵੀ ਸੰਸਾਰਕ ਲੋਕ ਨੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਨਕਾਰਿਆ, ਕੋਈ ਉਸ ਨੂੰ ਬਹੁਤੀ ਅਹਿਮੀਅਤ ਨਹੀਂ ਦਿੰਦੇ। ਕਈ ਕਹਿੰਦੇ ਨੇ ਵੀ ਪ੍ਰਮਾਤਮਾ ਦੁਨੀਆ ਦੇ ਉੱਤੇ ਹੈ ਪਰ ਆਪਣਿਆਂ ਦੀ ਰੱਖਿਆ ਨਹੀਂ ਕਰਦਾ। ਤੇ ਮਹਾਰਾਜ ਕਹਿੰਦੇ ਨੇ ਨਹੀਂ, ਐਸਾ ਨਹੀਂ, ਉਹ ਅਕਾਲ ਪੁਰਖ ਪ੍ਰਮਾਤਮਾ ਆਪਣਿਆਂ ਦੀ ਰੱਖਿਆ ਕਰਦਾ।
ਸੰਸਾਰ ਜੋ ਵੀ ਕਹੀ ਜਾਏ, ਲੇਕਿਨ ਬਹੁਤੇ ਚਿਰ ਤੋਂ ਅਗਰ ਵੇਖੀਏ ਤੇ ਜੋ ਕੁਝ ਪਰੰਪਰਾਵਾਂ ਚੱਲਦੀਆਂ ਨੇ ਉਹ ਸੀਮਿਤ ਸਮੇਂ ਤੱਕ ਹੈ, ਲੇਕਿਨ ਉਸ ਤੋਂ ਬਾਅਦ ਤੇ ਸੰਸਾਰ ਦੇ ਹਾਲਾਤ ਬਦਲ ਜਾਂਦੇ ਨੇ। ਵਕਤ ਦੇ ਅਨੁਸਾਰ ਕੋਈ ਸਮਾਂ ਸੀ ਜਿਸ ਵੇਲੇ ਯੂਰਪ ਵਿੱਚ ਜ਼ਿਆਦਾਤਰ ਜਿਹੜੇ ਯੂਨਾਨ ਦੇ ਲੋਕ ਨੇ ਜਾਂ ਤੇ ਅਰਸਤੂ ਦੀ ਗੱਲ ਮੰਨਦੇ ਸੀ ਜਾਂ ਸੁਕਰਾਤ ਦੀ ਮੰਨਦੇ ਸਨ। ਫਿਰ ਇਸੇ ਦਾ ਚੇਲਾ ਪਲੇਟੋ ਹੋਇਆ, ਉਹਦੀ ਸਿਧਾਂਤ ਅਨੁਸਾਰ ਚੱਲਦੇ ਸੀ। ਤੇ ਇਸੇ ਪ੍ਰਕਾਰ ਦੇ ਨਾਲ ਜਿਤਨੇ ਵੀ ਹੋਰ ਦੁਨੀਆ ਦੇ ਉੱਤੇ ਵਿਅਕਤੀ ਰਹਿੰਦੇ ਨੇ ਜਾਂ ਸੰਸਾਰਕ ਲੋਕ ਰਹਿੰਦੇ ਨੇ, ਉਹਨਾਂ ਦੀ ਆਪਣੀ ਹੀ ਇੱਕ ਪਰੰਪਰਾ ਹੈ। ਪੱਛਮ ਵਾਲੇ ਲੋਕ ਲਿਓਨਾਰਡੋ ਦਾ ਵਿੰਚੀ ਉਹਦੇ ਅਨੁਸਾਰ ਚੱਲਦੇ ਨੇ, ਉਹ ਜ਼ਿਆਦਾਤਰ ਮਾਇਆ ਦੇ ਹੀ ਪ੍ਰਭਾਵ ਨੂੰ ਮੰਨਦੇ ਨੇ, ਕਿਉਂਕਿ ਇਹ ਇੱਕ ਪੂਰਾ ਪਰਿਵਾਰ ਕਿਹਾ ਜਾਂਦਾ। ਹਾਲਾਂਕਿ ਦਾ ਵਿੰਚੀ ਇੱਕ ਫੈਮਿਲੀ ਹੈ, ਲਿਓਨਾਰਡੋ ਉਹਨਾਂ ਦਾ ਮੁਖੀਆ ਕਿਹਾ ਜਾਂਦਾ ਹੈ। ਤੇ ਇਹਨਾਂ ਸਭਨਾਂ ਨੇ ਮਾਇਆਵੀ ਆਧਾਰ ਦੇ ਉੱਤੇ ਹੀ ਮੰਨਿਆ ਕਿ ਉਹ ਮੰਨਦੇ ਹੀ ਨਹੀਂ ਪ੍ਰਮਾਤਮਾ ਕੁਝ ਹੈ, ਉਹ ਸੰਸਾਰ ਨੂੰ ਆਪਣੇ ਹਿਸਾਬ ਨਾਲ ਹੀ ਚਲਾਉਂਦੇ ਨੇ। ਵਰਲਡ ਆਰਡਰ ਉਹਨਾਂ ਵੱਲੋਂ ਪੇਸ਼ ਕੀਤੇ ਜਾਂਦੇ ਨੇ। ਇਸ ਤੋਂ ਇਲਾਵਾ ਵੀ ਸੰਸਾਰ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਰਹੇ ਆਪਣਾ ਪ੍ਰਭਾਵ ਛੱਡਣ ਵਾਸਤੇ। ਫਿਲਹਾਲ ਦੁਨੀਆ ਦੇ ਉੱਤੇ ਇੱਕ ਐਸਾ ਵੀ ਵਿਅਕਤੀ ਹੈ ਜਿਹਨੂੰ ਲੋਕ ਚੰਗੇਜ਼ ਖਾਂ ਦੇ ਨਾਮ ਨਾਲ ਜਾਣਦੇ ਨੇ। ਅਸਲ ਵਿੱਚ ਉਹ ਮੰਗੋਲੀਅਨ ਹੈ, ਉਹਦਾ ਨਾਂ ਹੈ ਜੰਗਿਸ ਖਾਨ, ਕਿਉਂਕਿ ਉਹ ਬਹੁਤ ਪੁਰਾਣੇ ਸਮੇਂ ਹੋਇਆ, ਇਸਲਾਮ ਤੋਂ ਵੀ ਪੁਰਾਣਾ ਹੋਇਆ। ਉਹ ਚੰਗੇਜ਼ ਖਾਂ ਹੋਣ ਕਰਕੇ ਭੁਲੇਖਾ ਪੈਂਦਾ ਸ਼ਾਇਦ ਮੁਸਲਿਮ ਸੀ, ਨਹੀਂ, ਮੰਗੋਲ ਸੀ। ਇਸ ਬੰਦੇ ਨੇ ਸਾਰੀਆਂ ਥਾਵਾਂ ਤੇ ਸਿਰਫ ਆਪਣੀ ਹੀ ਪਰੰਪਰਾ ਚਲਾਉਣ ਦਾ ਇਤਨਾ ਪ੍ਰਭਾਵ ਜਾਰੀ ਕੀਤਾ ਕਿ ਅਗਰ ਅੱਜ ਦੁਨੀਆ ਤੇ ਵੇਖੀਏ ਤੇ ਤਕਰੀਬਨ 16 ਮਿਲੀਅਨ ਲੋਕ ਉਸੇ ਦੇ DNA ਤੋਂ ਨੇ। ਸਭ ਤੋਂ ਜ਼ਿਆਦਾ ਉਸ ਵਿਅਕਤੀ ਦੇ ਪਰਿਵਾਰਕ ਤੌਰ ਔਰ ਪਰੰਪਰਾ ਦੇ ਅਨੁਸਾਰ ਦੁਨੀਆ ਦੇ ਵਿੱਚ ਜੀਵ ਜੀ ਰਹੇ ਨੇ, ਸੰਸਾਰਕ ਪ੍ਰਾਣੀ ਰਹਿੰਦੇ ਨੇ। ਸੋ ਅਲੱਗ-ਅਲੱਗ ਤਰੀਕੇ ਨਾਲ ਦੁਨੀਆ ਦੇ ਉੱਤੇ ਲੋਕਾਂ ਨੇ ਪ੍ਰਭਾਵ ਛੱਡਿਆ। ਕਿਸੇ ਨੇ ਆਪਣੀ ਤਾਕਤ ਦਾ ਪ੍ਰਭਾਵ ਪਾ ਕੇ, ਕਿਸੇ ਨੇ ਆਪਣੀ ਮਾਇਆ ਦਾ ਪ੍ਰਭਾਵ ਪਾ ਕੇ, ਜਿਹੋ ਜਿਹੇ ਹਾਲਾਤ ਚੱਲ ਰਹੇ ਨੇ ਉਹਦੇ ਮੁਤਾਬਕ ਇਨਸਾਨ ਜੰਗ ਕਰਕੇ ਪ੍ਰਭਾਵ ਛੱਡਣਾ ਚਾਹ ਰਿਹਾ, ਤਾਕਤਵਰ ਦਿਖਾਣਾ ਚਾਹ ਰਿਹਾ ਵੀ ਮੇਰੇ ਕੋਲ ਹਥਿਆਰ ਜ਼ਿਆਦਾ ਨੇ। ਤਿੰਨ ਚਾਰ ਦੇਸ਼ਾਂ ਦੇ ਵਿੱਚ ਤੇ ਜੰਗਾਂ ਲੱਗ ਵੀ ਰਹੀਆਂ ਨੇ, ਹੋਰ ਕਈਆਂ ਦੇ ਅਸਾਰ ਬਣਦੇ। ਸੋ ਇਹ ਸੰਸਾਰ ਦੇ ਉੱਤੇ ਪ੍ਰਭਾਵ ਪਾਉਣ ਦੀ ਜ਼ਰੂਰਤ ਹੈ, ਪਰ ਇੱਕ ਪ੍ਰਭਾਵ ਹਮੇਸ਼ਾ ਤੋਂ ਅਕਾਲ ਪੁਰਖ ਦਾ ਰਿਹਾ, ਉਹ ਭਗਤੀ ਦਾ। ਇਹ ਕਦੇ ਆਪਣੇ ਆਪ ਵਿੱਚ ਬਦਲਿਆ ਨਹੀਂ। ਇਸ ਪ੍ਰਭਾਵ ਨੂੰ ਸੰਸਾਰ ਦੇ ਲੋਕਾਂ ਨੇ ਆਪੋ ਆਪਣੇ ਨਜ਼ਰੀਏ ਨਾਲ ਵੇਖਿਆ, ਪਰ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਉਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਤੋਂ ਸਿਰਮੌਰ ਹੈ। ਇਸ ਲਈ ਜਦੋਂ ਆਪਣੇ ਭਗਤਾਂ ਦੀ ਉੱਤੇ ਬਖਸ਼ਿਸ਼ ਕਰਦਾ ਹੈ, ਉਹਨਾਂ ਦੀ ਰਾਖੀ ਕਰਦਾ ਹੈ ਤੇ ਉਹ ਖਸਮਾਨਾ ਕਰਦਾ ਹੈ। ਤੇ ਮਹਾਰਾਜ ਨੇ ਇਹੀ ਫਰਮਾਇਆ, ਕਹਿਣ ਲੱਗੇ ਸੁਨਬੋ ਸਖੀ ਕੰਤ ਹਮਾਰੋ ਕੀਅਲੋ ਖਸਮਾਨਾ। ਕਹਿੰਦੇ ਮੇਰੇ ਕੰਤ ਨੇ, ਮੇਰੇ ਪ੍ਰਮਾਤਮਾ ਨੇ ਖਸਮਾਨਾ ਕੀਤਾ ਤੇ ਉਹਨੇ ਰਹਿਮਤ ਕਰਕੇ ਕਰ ਮਸਤਕ ਧਾਰ ਰਾਖਿਓ ਕਰ ਆਪਣਾ।
ਕਿਆ ਜਾਣੈ ਇਹ ਲੋਕ ਅਜਾਨਾ। ਮਹਾਰਾਜ ਕਹਿੰਦੇ ਨੇ ਵੀ ਇਹ ਲੋਕ ਕੀ ਜਾਣਨਗੇ। ਅਸਲ ਵਿੱਚ ਦੁਨੀਆ ਪ੍ਰਮਾਤਮਾ ਨੂੰ ਬਹੁਤਾ ਜਾਣਨ ਦੀ ਕੋਸ਼ਿਸ਼ ਕਰਦੀ ਵੀ ਨਹੀਂ ਹੈ। ਜਦੋਂ ਅਕਾਲ ਪੁਰਖ ਪ੍ਰਮਾਤਮਾ ਕਿਸੇ ਨੂੰ ਆਪਣਾ ਕਰ ਲੈਂਦਾ ਨਾ, ਤੇ ਲੋਕ ਕਿਨਾਰਾ ਕਰ ਲੈਂਦੇ ਨੇ, ਉਸ ਨੂੰ ਵੱਖਰਾ ਜਿਹਾ ਕਰ ਲੈਂਦੇ ਹਨ। ਸੰਸਾਰ ਦੇ ਲੋਕ ਜਦੋਂ ਵੀ ਕਿਤੇ ਸੁਣਦੇ ਨੇ ਨਾ ਇਹਨੂੰ ਪ੍ਰਮਾਤਮਾ ਮਿਲ ਗਿਆ, ਕਿਸੇ ਨੂੰ ਕੋਈ ਖਜ਼ਾਨਾ ਮਿਲਿਆ ਹੋਵੇ ਵਧਾਈ ਦੇਣ ਆਉਣਗੇ, ਕਿਸੇ ਨੂੰ ਕੋਈ ਪਦਵੀ ਮਿਲ ਜਾਏ ਤੇ ਵਧਾਈ ਦੇਣ ਆਉਣਗੇ, ਕਿਸੇ ਨੂੰ ਕੋਈ ਹੋਰ ਚੀਜ਼ ਮਿਲ ਜਾਏ, ਕੋਈ ਚੰਗਾ ਰਿਸ਼ਤਾ ਕਿਸੇ ਦਾ ਹੋ ਜਾਏ ਤੇ ਵਧਾਈ ਦੇਣ ਆਉਣਗੇ, ਕਿਉਂਕਿ ਜੋ ਮਿਲਿਆ ਉਹ ਸੰਸਾਰਕ ਹੈ। ਔਰ ਕਦੇ ਉਹ ਉਹਨਾਂ ਕੋਲ ਵੀ ਆਏਗਾ ਤੇ ਵਧਾਈ ਉਹਨਾਂ ਨੂੰ ਵੀ ਚਾਹੀਦੀ ਹੈ, ਉਹਨਾਂ ਨੂੰ ਵੀ ਮੁਬਾਰਕਬਾਦ ਚਾਹੀਦੀ ਹੈ। ਪਰ ਜਦੋਂ ਕਿਸੇ ਨੂੰ ਪਰਮਾਤਮਾ ਮਿਲਦਾ ਹੈ ਨਾ, ਉਸ ਵੇਲੇ ਲੋਕ ਐਕਸੈਪਟ ਨਹੀਂ ਕਰਦੇ। ਉਹ ਸੋਚਦੇ ਨੇ ਹਾਏ ਇਹਨੂੰ ਪਰਮਾਤਮਾ ਕਿਵੇਂ ਮਿਲ ਗਿਆ, ਕਿਉਂਕਿ ਬੰਦੇ ਨੂੰ ਪਤਾ ਹੁੰਦਾ ਇਹਨੂੰ ਮਿਲ ਗਿਆ, ਮੈਨੂੰ ਸ਼ਾਇਦ ਨਾ ਹੀ ਮਿਲੇ। ਸੋ ਲੋਕ ਈਰਖਾ ਵਿੱਚ ਆ ਜਾਂਦੇ ਨੇ। ਇਹਨੂੰ ਕਬੀਰ ਸਾਹਿਬ ਨੇ ਬਿਆਨ ਵੀ ਕੀਤਾ, ਕਹਿੰਦੇ ਜਬ ਹਮ ਏਕੋ ਏਕ ਕਰ ਜਾਣਿਆ, ਕਹਿੰਦੇ ਜਿਸ ਵੇਲੇ ਮੈਂ ਇੱਕ ਨੂੰ ਇੱਕ ਕਰਕੇ ਜਾਣ ਲਿਆ, ਸਮਝ ਲਿਆ, ਤਬ ਲੋਗੈ ਕਾਹੇ ਦੁੱਖ ਮਾਨਿਆ। ਕਹਿੰਦੇ ਪਤਾ ਨਹੀਂ ਲੋਕਾਂ ਨੂੰ ਕਿਉਂ ਦੁੱਖ ਹੋਇਆ ਵੀ ਮੈਨੂੰ ਪ੍ਰਮਾਤਮਾ ਸਮਝ ਆ ਗਿਆ, ਮੈਨੂੰ ਪ੍ਰਮਾਤਮਾ ਮਿਲ ਗਿਆ, ਉਹਦੀ ਪ੍ਰਾਪਤੀ ਹੋ ਗਈ। ਉਹਦੀ ਪ੍ਰਾਪਤੀ ਹੁੰਦਿਆਂ ਲੋਕਾਂ ਨੂੰ ਦੁੱਖ ਹੀ ਬੜਾ ਹੋ ਗਿਆ। ਹੁਣ ਜਦੋਂ ਦੁੱਖ ਹੋਇਆ ਤੇ ਉਹਦਾ ਕਾਰਨ ਵੀ ਉਹਨਾਂ ਨੇ ਆਪ ਹੀ ਬਿਆਨ ਕੀਤਾ। ਕਹਿੰਦੇ ਵੀ ਮੈਂ ਤੇ ਆਪਣੇ ਵੱਲੋਂ ਮਿਹਨਤ ਕੀਤੀ, ਮੁਸ਼ੱਕਤ ਕੀਤੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਲੜਿਆ ਹਾਂ, ਉਹਨਾਂ ਦੇ ਨਾਲ ਹਮੇਸ਼ਾ ਆਪਣੇ ਜੀਵਨ ਵਿੱਚ ਜੂਝਿਆ ਹਾਂ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗੈ ਕਾਹੇ ਦੁਖ ਮਾਨਿਆ, ਹਮ ਅਪਤਹਿ ਆਪਣੀ ਪਤ ਖੋਈ। ਕਹਿੰਦੇ ਮੈਂ ਆਪਣਾ ਆਪਾ ਗਵਾਇਆ, ਆਪਣੀ ਇੱਜ਼ਤ ਗਵਾਈ, ਸੰਸਾਰਕ ਰੁਤਬਾ ਗਵਾਇਆ, ਦੁਨੀਆ ਦੀ ਪਰਵਾਹ ਨਹੀਂ ਕੀਤੀ, ਲੋਕਾਂ ਦੀ ਪਰਵਾਹ ਨਹੀਂ ਕੀਤੀ, ਆਪਣੇ ਆਪ ਨੂੰ ਮਿਟਾ ਕੇ ਤਾਂ ਜਾ ਕੇ ਕਿਤੇ ਪ੍ਰਮਾਤਮਾ ਮਿਲਿਆ। ਪਰ ਦੁਨੀਆ ਨੂੰ ਇਹ ਸਮਝ ਆਉਂਦੀ ਨਹੀਂ, ਇਸ ਕਰਕੇ ਲੋਕ ਸਿਰਫ ਵਿਰੋਧ ਕਰ ਜਾਂਦੇ ਹਨ। ਧਰਮ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਵੀ ਕਦੇ ਪ੍ਰਮਾਤਮਾ ਮਿਲਿਆ, ਉਹਨਾਂ ਸਭਨਾਂ ਦੇ ਲਈ ਹੀ ਇਸ ਤਰ੍ਹਾਂ ਦੀ ਪ੍ਰਵਿਰਤੀ ਸੰਸਾਰ ਨੇ ਅਪਣਾਈ ਹੈ। ਖੁਦ ਕਬੀਰ ਸਾਹਿਬ ਨੇ ਲਿਖਿਆ, ਕਹਿੰਦੇ ਲੋਕ ਕਹੇ ਕਬੀਰ ਬੌਰਾਨਾ, ਕਹਿੰਦੇ ਬਾਵਰਾ ਹੋ ਗਿਆ, ਇਹਨੂੰ ਕਿੱਥੇ ਪ੍ਰਮਾਤਮਾ ਮਿਲ ਜਾਏਗਾ। ਸੋ ਸੰਸਾਰ ਦੇ ਲੋਕਾਂ ਦੀ ਅਵਸਥਾ ਇਸੇ ਤਰ੍ਹਾਂ ਦੀ ਹੈ, ਦੁਨੀਆ ਨਹੀਂ ਜਾਣ ਸਕਦੀ। ਪੰਜਵੇਂ ਪਾਤਸ਼ਾਹ ਜੀ ਨੇ ਵੀ ਇਹੀ ਕਿਹਾ, ਕਿਆ ਜਾਣੈ ਇਹ ਲੋਕ ਅਜਾਨਾ। ਇਹ ਸੰਸਾਰ ਦੇ ਲੋਕ ਅਣਜਾਣ ਨੇ, ਪ੍ਰਮਾਤਮਾ ਦੀ ਪ੍ਰਾਪਤੀ ਬਾਰੇ ਨਹੀਂ ਜਾਣਦੇ, ਇਹਨਾਂ ਕੋਲ ਕੋਈ ਜਾਣਕਾਰੀ ਨਹੀਂ। ਸੋ ਇਸੇ ਪ੍ਰਕਾਰ ਦੇ ਨਾਲ ਸਤਿਗੁਰ ਪਾਤਸ਼ਾਹ ਜੀ ਨੇ ਵੀ ਇਹ ਫਰਮਾਇਆ ਹੈ। ਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਨੇ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਹੁਣ ਦੁਨੀਆ ਨੂੰ ਅਗਰ ਸਮਝ ਹੁੰਦੀ ਤੇ ਫਿਰ ਗੁਰੂ ਸਾਹਿਬ ਦੇ ਲਈ ਇਸ ਪ੍ਰਕਾਰ ਦੀ ਗੱਲ ਕਰਦੇ ਹੀ ਨਾ। ਮਹਾਰਾਜ ਨੂੰ ਖੁਦ ਕਹਿਣਾ ਪਿਆ ਵੀ ਸੰਸਾਰ ਦੇ ਲੋਕ ਐਸਾ ਕਹਿੰਦੇ ਨੇ।